Welcome back my YouTube channel Landlord Jatt Jasman. ਲੈ ਵੀ ਨਿਹਾਲ ਟੇਬਲ ਡੋਰੀਮੋਨ ਵਾਲਾ ਵੀ ਟਾਈਮ ਦੇਖ ਕੇ ਪੀਂਦਾ ਵੀ ਆਪਣਾ ਸਮਾਨ ਹੈ ਨਿਹਾਲ। ਨਵਾਂ ਹੀ ਜੋੜਿਆ ਨਿਹਾਲ ਨੇ ਅੱਜ, ਬਹੁਤ ਸੋਹਣਾ। ਆਹ ਡੱਬਾ ਪਿਆ ਨਿਹਾਲ ਦਾ ਕਿਡਸ ਗੋਲਡ,
ਚੱਲ ਬਹਿ ਇੱਥੇ, ਬੈਠਾ ਰਹਿ, ਇੱਥੇ ਹੀ ਬੈਠਾ ਰਹਿ।
ਬਹੁਤ ਵਧੀਆ ਬ੍ਰਾਂਡ ਆ ਕਿਡਸ ਗੋਲਡ।
ਕਿਉਂ ਆ ਬਾਹਰ ਰੱਖ ਦੋ ਕੌਂਡੇ ਚ। ਲੈ ਲੈ,
ਸ਼ਕਤੀ ਲੈ ਕੇ ਆਇਆ ਇਹ, ਹਾਂ ਐਕਸਰਸਾਈਜ਼ ਕਰਕੇ ਫਿਰ ਆਇਆ।
ਹਾਜ਼ਮ ਕਰਕੇ ਆਇਆ। ਆ ਲੈ, ਆ ਰੱਖ ਤੂੰ ਉਧਰ
ਹਾਂ ਡੋਰੀਮੋਨ।
ਉਹ ਕੁੰਡ ਚ, ਕੁੰਡ ਚ ਰੱਖ ਕੇ ਆ,
ਲੈ
ਕੁੰਡ ਚ ਰੱਖ ਕੇ ਆ।
ਲੈ,
ਉਹ ਤੇ।
ਗਿਰ ਜਾਏਗਾ ਪੁੱਤ, ਗਿਰ ਜਾਏਗਾ ਮਗਰ ਨੂੰ। ਨਾ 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 ਨਿਹਾਲ, ਗਿਰ ਜਾਏਗਾ ਬੇਟੇ। ਰੱਖ ਦੋ ਇੱਧਰ, ਆ ਦੋ ਕੁੰਡ ਚ ਲਿਆਓ। ਦੇਖ ਲਾ ਕਿੰਨਾ ਸੋਹਣਾ ਕਾਪਾ, ਖਰਾਬ ਹੋ ਜੂ ਬੇਟੇ ਤੇਰਾ। ਹੂੰ ਓ ਚਲੋ ਇੱਕ ਦੀ ਫੋਟੋਆਂ ਲੈਣੇ ਆ ਇਹਦੀਆਂ। ਨਿਹਾਲ ਆਪਣੀ ਪੜ੍ਹਾਈ ਕਰ ਰਿਹਾ ਆਈਪੈਡ ਤੇ। ਨਿਹਾਲ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਵਿਚਾਰੇ ਕੋਲ, ਇੰਨੀ ਪੜ੍ਹਾਈ ਕਰਨੀ ਪੈਂਦੀ ਆ ਉਹਨੂੰ। ਹਾਂ ਬਿਜੀ ਆ, ਬਾਹਲਾ ਬਿਜੀ ਆ ਵਿਚਾਰਾ। ਹੂੰ ਹੂੰ ਹਾਂ ਬਾਹਲਾ ਬਿਜੀ ਆ ਬੇਟਾ। ਬਹੁਤ ਬਿਜੀ ਆ ਕਾਕਾ। ਪਹਿਲਾਂ ਕਾਪੀ ਤੇ ਸਟੱਡੀ ਕਰੀ ਆ, ਹੁਣ ਵਿਚਾਰਾ ਆਈਪੈਡ ਤੇ ਕਰਦਾ। ਹੂੰ ਹਾਂ।
ਨਿਹਾਲ ਦਾ ਆ ਗਿਆ ਕੇਕ।
ਆ ਵੈਸੀ ਲਾ ਦਿਓ ਕੈਂਡਲ।
ਜਾਂ ਉਹਦੇ ਨਾਲ ਮੁੰਡਾ ਜਿਹਾ ਪਟਕਾ ਪੁਟਕਾ ਟੇਢਾ।
ਡੋਨਟ ਨਹੀਂ ਖੋਲੇ।
ਡੋਨਟ ਕਿੱਥੇ ਆ?
ਸਿੱਧਾ ਕਿੱਥੇ ਦਾ ਫੋਟੋ ਕਰਾਉਣ ਵਾਲਾ ਰਿਹਾ ਨਹੀਂ, ਇਹਦਾ ਦੁਬਾਰੇ ਬੰਨਣ ਵਾਲਾ ਹੋ ਗਿਆ, ਮੂੰਹ ਆ ਵੀ ਧੋਣ ਵਾਲਾ ਹੋ ਗਿਆ।
ਇਹਦੇ ਚ
ਬਾਲ ਠੀਕ ਕਰਾ ਲਓ ਇੱਕ ਵਾਰੀ ਆਪਣੇ।
ਰੱਖ ਲੈ ਇੱਥੇ ਰੱਖਣਾ।
ਨਹੀਂ, ਰੁਕੋ, ਆਵਾਜ਼ ਨਾਲ ਕਰ।
ਡੋਨਟ।
ਨੀਚੇ ਨੀਚੇ ਨਹੀਂ ਹੈਗਾ ਕੁਛ ਹਨਾ, ਖੋਲ ਦਿੰਦੀ ਆ।
ਜਾਟਾਂ ਦਾ।
ਦਿਖਾਈ ਤਾਂ ਲੈ।
ਓਏ, ਤੂੰ ਮੇਰੀ ਜਗ੍ਹਾ ਤੇ ਵਧੀਆ ਯਾਰ।
ਮਾੜੀ ਜਿਹੀ ਜਗ੍ਹਾ ਹੈਗੀ ਆ। ਪੱਪੀ ਇਹਨੂੰ ਵੀ ਕੱਢਦੀ ਐ ਐਵੇਂ ਐਵੇਂ ਕਰਕੇ।
ਵੀਡੀਓ ਚੱਲਦੀ ਆ, ਫੋਟੋ ਕਰ ਲਾ।
ਉਹ ਤਾਂ ਕੇਕ ਦੇਖਦਾ ਉਹਦਾ। ਨਿਹਾਨੋ ਜੰਮਦਾ। ਓਏ ਓਏ, ਉਹ ਕਾਤਲ ਪੜ ਗਿਆ।
ਇੱਧਰ ਦੇਖ ਬੇਟੇ, ਇੱਧਰ।
ਇੱਧਰ ਦੇਖੋ।
ਨਿਹਾਲ।
ਹਾਂ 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 ਹਾਂ, ਠੀਕ ਹੈ, ਠੀਕ ਹੈ।
ਲੈ ਜੀ।
ਹੈਲੋ ਕਰ ਦੇ।
ਨਿਹਾਲ ਹੋ ਗਿਆ ਰੈਡੀ।
ਚਲ ਸਾਰੇ ਜਣੇ ਆ ਜਾਓ। ਇਹ ਨਹੀਂ ਨਹੀਂ, ਫੂਕ ਨਹੀਂ ਮਾਰਨੀ, ਰੁਕ ਜਾ ਹਲੇ, ਹਲੇ ਤਾਂ ਰੁਕ ਜਾ। ਬੱਚੇ ਵੀ ਸਾਰੇ ਜਾਣੇ ਆ ਜਾਣ। ਬਸ ਬੇਟੇ, ਰੁਕ ਜਾ ਇੱਕ ਮਿੰਟ। ਨਹੀਂ ਹਲੇ ਕੱਟਣਾ, ਕੀ ਕਰਦਾ ਤੂੰ? ਇੱਥੇ ਬਹਿ ਜਾ ਹਲੇ, ਆਰਾਮ ਨਾਲ ਬੈਠਾ ਰਹਿ ਮਗਰ ਨੂੰ ਹੋ ਕੇ।
ਤੇਰਾ ਮੰਮੀ ਡੈਡੀ ਕਿੱਥੇ ਗਏ? ਤੇ ਬੈਠਣਾ ਕੰਮ ਨਹੀਂ, ਉਹ ਤੇ ਰੱਖ ਲੈ ਜਾਂ ਮੰਜੇ ਤੇ ਰੱਖ ਲੈ।
ਨਹੀਂ, ਕੁਛ ਨਹੀਂ ਹੁੰਦਾ, it's okay.
ਆ ਲਓ, ਤੁਸੀਂ ਕਰ ਦੋ।
ਉਹ ਤਾਂ ਇੱਕ ਤਾਂ ਬੁੱਝ ਗਈ। ਫੂਕ ਮਾਰਨੀ ਆ, ਠੀਕ ਆ?
ਕੋਈ ਨਹੀਂ।
ਖੜੇ ਨਹੀਂ।
ਚਲ ਆ ਜਾ, ਲੈ ਮੂਰੇ ਨੂੰ ਹੋ ਜਾ ਬੇਟੇ।
ਦੇਖੋ ਬੱਚੋ, ਦੇਖੋ ਪੁੱਤਰ।
ਚਲੋ।
ਇੱਧਰ ਨੂੰ ਦੇਖੋ ਬੇਟੇ ਸਾਰੇ।
ਸਾਰੇ ਇੱਧਰ ਦੇਖੋ। ਫੂਕ ਮਾਰੋ, ਫੂਕ।
ਫੂਕ ਮਾਰ ਦੇ, ਫੂਕ ਮਾਰ ਦੇ।
Happy birthday.
ਇਹਨੂੰ ਵੀ ਕੱਟ ਦਈਏ। ਹਾਂ, ਇਹਨੂੰ ਕੱਟ ਦਈਏ ਐਵੇਂ ਐਵੇਂ।
ਇੱਧਰ ਦੇਖ।
ਕੀ ਆ ਮੋਮ ਜੀ ਨੂੰ ਕਢਵਾ ਦੋ।
ਦੇਖੀ ਇੱਧਰ।
ਕੋਈ ਨਹੀਂ, ਇਹ ਬਾਅਦ ਚ ਬੜੇ ਹੋਏ।
ਟਾਈਮ ਨੂੰ ਨਿਬੜ ਗਿਆ।
ਕੋਈ
ਇੱਧਰ ਦੇਖੋ ਯਾਰ।
ਇੱਧਰ ਦੇਖੋ।
ਨਿਹਾਲ ਇੱਧਰ।
ਬੇਟੇ, ਇੱਧਰ ਦੇਖੋ ਜੇ ਕਰਾਉਣੀ ਹੈ ਫੋਟੋ।
ਇੱਧਰ ਦੇਖ।
ਨਿਹਾਲ, ਕੋਈ ਨਹੀਂ, ਕੋਈ ਨਹੀਂ।
ਇੱਧਰ ਪਾਪੇ ਕਿ ਨਹੀਂ?
ਟੇਟਾ ਟੇਟਾ ਦੀ।
ਉਹਦਾ ਮੂੰਹ ਸਾਫ਼ ਲਿਬੜਿਆ।
ਕੱਟ ਲਾਂਗੇ ਫੋਟੋ।
ਕੋਈ ਨਹੀਂ, ਕੋਈ ਨਹੀਂ।
ਆ ਲੈ।
ਉਹਦਾ ਮੂੰਹ ਸਾਫ਼ ਕਰ ਦੋ ਮਾੜਾ ਜਿਹਾ, ਹੈਂਕੀ ਨਹੀਂ ਹੈਗਾ।
ਹੋਰ ਕੀ।
ਇਹਦਾ ਇੱਥੇ ਬਾਹਰ।
ਉਹ ਰੁਕ ਜਾ, ਤੈਨੂੰ ਖਵਾਉਣਾ ਹੀ ਹੈ।
ਨਹੀਂ, ਉਹਨੂੰ ਖਵਾਉਣਾ।
ਨਹੀਂ, ਉਹਨੂੰ ਨਹੀਂ ਖਵਾਉਣਾ।
ਮੇਰਾ ਬਰਥਡੇ ਆ।
ਮੈਂ ਵੀ ਖਵਾਉਣਾ ਉਹਨੂੰ। ਉਧਰ ਦੇਖੋ ਤੁਸੀਂ।
ਉਹ ਦੇਖੋ।
ਹੋ ਗਈ।
ਮੰਮੀ, ਤੁਸੀਂ ਵੀ ਆ ਜਾਓ।
ਤੁਸੀਂ ਵੀ ਚਲੇ ਜਾਓ।
ਮੈਨੂੰ ਇੱਥੇ ਫਿਰ ਉਧਰ ਕਰਕੇ ਖਿਚਾ ਲਾਂਗੇ।
ਖੜ ਕੇ ਕਰਾ ਲੈ ਜੀ, ਖੜ ਕੇ।
ਫਿਰ ਉਧਰ ਕਰਕੇ ਹੀ ਕਰਾ ਲਾਂਗੇ ਉੱਧਰ ਕੁਰਸੀ।
ਕੁਰਸੀ ਲਿਆ ਦੇ।
ਕੁਰਸੀ ਲਿਆ ਦਿੰਦੀ ਆ। ਕੁਰਸੀ ਲਿਆ ਦਿੰਦੀ ਆ ਮੈਂ ਕਿਹਾ।
ਚੱਲ ਲਿਆ ਦੇ, ਗਿਫਟ ਫੜ ਲਾ।
ਗਿਫਟ ਤੇਰਾ।
ਲੈ ਫੜੋ, ਖੜ ਜਾਓ, ਖੜੋ।
Thank you, ਤੇਰੀ ਮਾਂ ਲੈ
ਖੜ ਵੀਰੇ, ਖੜ ਕੇ ਕਰਾਓ, ਖੜ ਕੇ ਇੱਧਰ ਹੋ ਜਾਓ।
ਨਹੀਂ, ਇੱਧਰ ਹੋਏ, ਛੋਟਾ ਹੋ ਗਿਆ ਬਹੁਤ।
ਇੱਧਰ ਹੋ ਜਾਓ।
ਤੂੰ ਵੀ ਖੜਾ ਹੋ ਜਾ ਪੁੱਤ, ਖੜਾ ਹੀ ਹੋ ਜਾ।
ਮੂੰਹ ਤੇ ਫੇਰ।
ਚਲ ਕੋਈ ਨਹੀਂ, ਇੱਧਰ ਹੋ ਜਾਓ।
ਚੱਲ।
ਖੜੋ, ਇੱਧਰ ਦੇਖੋ। ਇਹ ਹਾਲ ਪੁੱਤ ਦੇਖ ਮੂੰਹ ਨੇ ਖੋਲੋ।
ਮਗਰ ਡਾ ਦੇ ਉੱਥੇ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਫੋਟੋ ਕਰ ਲੈਣ।
ਬਹੁਤ ਸੋਹਣੀ ਹੈ ਚਲੋ।
ਚਲ।
ਚਲੋ, ਉਹ ਫੋਟੋ ਖਿੱਚ ਲਾ।
ਕਰਦੇ।
ਇੱਕ ਮਿੰਟ, ਇੱਕ ਮਿੰਟ ਕਰ ਲਓ।
ਨਿਹਾਲ।
ਚਲੋ।
ਸਮਾਈਲ।
ਨਿਹਾਲ ਇੱਧਰ, ਨਿਹਾਲ ਇੱਧਰ ਪਾਪਾ ਵੱਲ ਦੇਖ ਬੇਟਾ।
ਚਲੋ।
ਚਲੋ, ਆ ਜਾਓ।
ਚਲੋ ਮੰਮਾ, ਤੁਸੀਂ।
ਓਏ।
ਹਾਂਜੀ।
ਆ ਜਾ ਵੀ ਜਸਮਨ।
ਰੁਕ ਜਾ ਕੇ।
ਨਿਹਾਲ।
ਤੂੰ ਬੈਠਾ ਰਹਿ।
ਟਿਕ ਜਾਓ ਬੇਟੇ, ਬਹਿ ਜਾਓ, 2 ਮਿੰਟ ਬੈਠੋ।
ਇੱਕ ਮਿੰਟ, ਨਾਲ ਕਰ ਦੋ ਮੰਮੀ ਦੀ।
ਆ ਲੈਣ ਦੇ।
ਚੱਲ ਕੋਲੇ ਮੰਮੀ ਨਾਲ ਕਰਦੇ ਇਕੱਲੇ।
ਹਾਂ।
ਬਹਿ ਜਾ ਭਾਈ।
ਹਾਂ, ਇੱਧਰ ਦੇਖ ਪੁੱਤਰ। ਬੇਟੇ, ਦੇਖੋ ਇੱਧਰ।
ਨਿਹਾਲ, ਇੱਧਰ ਦੇਖ ਲਓ ਪੁੱਤ।
ਲੈ ਪਕੜ ਲਓ।
ਇੱਧਰ ਦੇਖੋ ਪੁੱਤ। ਚਲੋ।
ਚਲੋ ਜੀ, ਠੀਕ ਹੈ, thank.
ਓਏ, ਆ ਕੀ ਕਰਦਾ ਸੀ?
ਉਹ ਦੇਖੋ, ਇੱਧਰ ਦੇਖੋ, ਇੱਧਰ।
ਨਿਹਾਲ ਦੇਖੋ।
ਯਾਰ।
ਇੱਧਰ ਦੇਖ ਬੇਟੇ।
ਇੱਧਰ ਦੇਖ।
ਨਿਹਾਲ ਪੁੱਤ।
ਆਰੇ ਕੀ ਆ ਗਿਆ ਯਾਰ? ਸਾਹਮਣੇ ਕੀ ਆ ਗਿਆ? ਆ ਦੇਖ ਇੱਧਰ।
ਨਿਹਾਲ।
ਆ ਜਾ ਉਰੇ।
ਜਾ ਜਾ ਕਰਾ ਲਾ।
ਕਰਾ ਲਾ ਤੂੰ ਵੀ ਨਾਲ।
ਨਿਹਾਲ ਦੇ ਮਗਰ ਚਲੇ ਜਾ ਤੂੰ। ਉਰੇ ਖੜ ਜਾ।
ਆਏ ਖੜ ਜਾ।
ਇਹਨੂੰ ਇੱਥੇ ਰੱਖ ਦੋ ਬੇਟੇ, ਇਹਨੂੰ ਇੱਥੇ ਰੱਖ ਦੋ ਇੱਥੇ।
ਇੱਧਰ ਦੇਖੋ ਹੁਣ।
ਬਸ।
ਨਿਹਾਲ, ਇੱਧਰ ਦੇਖ ਸਾਹਮਣੇ। ਆ ਕਿੱਥੇ ਵੱਜਦੀ ਆ ਤੈਨੂੰ?
ਹਾਂ, ਤੇਰੀ ਵੀ ਥੱਲੇ ਕਰ।
ਉਹ ਸ਼ਲਾਕਾ।
ਦੇਖਦਾ।
ਹਾਂ।
ਹਾਂ।
ਚਲ।
ਚੰਗਾ ਬਈ, ਬਾਏ।
ਉਧਰ ਦੇਖ, ਉਧਰ ਦੇਖ। ਸੋਨੀ ਕਰ ਦਿੰਦੀ।
ਬਹਿ ਜਾ ਤੂੰ। ਤੂੰ ਕਰਾਨੀ ਨਾਲ।
ਬੇਟੇ, ਮੂੰਹ ਨਾ ਏਦਾਂ ਕਰ। Normal।
ਨਿਹਾਲ।
ਇੱਧਰ ਦੇਖ ਬੇਟੇ।
ਹੱਥ।
ਚਲ ਤੂੰ ਖਵਾ ਲੈ, ਖਵਾ ਲੈ ਵੀਰ ਜੀ ਤੋਂ ਖਾ ਲੈ ਚੀਜ਼ੀ। ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ। ਭੂਜੀ ਤੋਂ ਖਾਣੀ ਆ ਲੈ। ਚੰਗਾ ਚੰਗਾ, ਲੈ ਲੈ, ਮੈਂ ਖਵਾ ਲੈ, ਮੈਂ ਖਵਾ ਦਿੰਦੀ।
ਖਾ ਲਾ ਮੜਾ ਜਾ, ਖਾ ਲਾ।
ਆ ਜਾ ਪਹਿਲਾਂ, ਕਹਿੰਦਾ ਆ ਜਾ ਪਹਿਲਾਂ ਵੀਰੇ ਨੂੰ ਖਵਾ, ਕਹਿੰਦਾ ਫੇਰ ਖਾਂ। ਅਰੇ ਵੀਰ ਜੀ ਨੇ ਖਾ ਲਿਆ, ਹੁਣ ਤੁਸੀਂ ਵੀ ਖਾ ਲਓ।
ਥੋੜਾ ਜਿਹਾ ਖਾ ਲਓ।
ਵੈਰੀ ਗੁੱਡ। ਆ ਦੇਖੀ ਅਦਰ ਆ
ਇਹਦੀ ਗੱਲਾਂ ਦੀ ਇੱਕ ਸਮਝ ਜੀ ਨਹੀਂ ਲੱਗਦੀ।
ਕੋਈ ਨਹੀਂ, ਕੋਈ ਨੀ ਬੇਟੇ।
ਇੱਧਰ ਨੂੰ ਦੇਖੋ ਤਾਂ ਉੱਪਰ।
ਨਿਹਾਲ।
ਉੱਪਰ ਨੂੰ।
ਨਿਹਾਲ ਪੱਤਾ ਰੇ।
ਹਾਂ।
ਹਾਂਜੀ।
ਠੀਕ ਹੈ।
ਹਾਂ, ਆ ਗਈ।
ਚਲੋ ਜੀ।
ਚਲ ਹੁਣ ਤੁਸੀਂ ਵੀ ਆ ਜਾਓ, ਤੁਹਾਡੀ ਵੀ ਹੋ ਜੂ।
ਚਲੋ ਚਲੋ।
ਇੱਧਰ ਦੇਖੋ ਬੇਟਾ।
ਆ ਲੈ ਸੁੱਖ ਖਿੱਚ ਦੇ।
ਨਿਹਾਲ।
ਇਹ ਮਾਮਾ ਕਿਆ ਹੋ ਗਿਆ? ਨਿਹਾਲ ਦਾ ਮਾਮਾ।
ਨਿਹਾਲ, ਇੱਧਰ ਦੇਖੋ ਪੁੱਤ, ਇੱਧਰ।
ਨਿਹਾਲ ਸਿੰਘ, ਤੂੰ ਨਹੀਂ ਬੈਠਣਾ। ਆ ਇਹ ਚ ਨਾ ਲੱਗਿਆ, ਕੈਮਰੇ ਚ ਨਾ ਹੱਥ ਲੱਗੇ, ਖੜ ਜਾ।
ਜਮਨ ਕੈਮਰਾ।
ਹਾਂ।
ਮੇਰੇ ਵੀ ਕਰਦੇ ਆਪਣੇ।
ਉਹ ਕਰਦਾ ਉਹ।
ਨਿਹਾਲ, ਮੂੰਹ ਠੀਕ ਕਰ ਆਪਣਾ।
ਨਿਹਾਲ, ਇੱਧਰ ਦੇਖੋ ਬੇਟੇ।
ਇੱਧਰ ਦੇਖ ਨਾਲੇ।
ਨਿਹਾਲ।
ਜ਼ਿਆਦਾ ਭਰ ਗਿਆ।
ਉੱਚੀ ਚੱਕ, ਉੱਚੀ।
ਨਹੀਂ ਹੁੰਦੀ।
ਓਹੋ, ਆ ਕੀ ਜਾਏ?
ਇਹ ਤੁਸੀਂ ਕੀ ਲੈ ਆਏ ਹੋ?
ਨਿਹਾਲ, ਬਹਿ ਜਾ ਇਹਦੇ ਉੱਤੇ।
ਇਹਦੇ ਤੇ ਬਹਿ ਜਾਓ।
ਦੂਸਰਾ ਵੀ ਲਿਆ ਦੇ ਜਿਹੜਾ ਉੱਧਰ ਪਿਆ।
ਹੌਲੀ ਹੌਲੀ ਹੌਲੀ।
ਪਿੱਛੇ ਦੇਖੀ ਬੇਟੇ।
ਚੜ ਜਾਓ, ਚੜ ਜਾਓ।
ਨਿਹਾਲ, ਸੋਹਣਾ ਗਿਫਟ ਆ। ਕੇਕ ਤੇ ਨਾ ਮਾਰੀ ਹੱਥ। Cake, cake, cake. Dress change.
ਬਹਿ ਵੀ ਗਿਆ।
ਹੌਲੀ, ਆਰਾਮ ਨਾਲ ਬਹਿ ਜੀ।
ਕਰੋ ਤਾਂ ਸਟਾਰਟ।
ਚੱਲ। ਹਾਂ, ਇੱਥੋਂ ਫੜ ਲਈ।
ਆ ਲੈ, ਇੱਕ ਆ ਵੀ ਆ ਗਿਆ।
ਲੈ।
ਲੈ ਲਾ।
ਤੇ ਬੜੇ ਬੜੇ ਬੈਠ ਬੈਠ ਦਿਖਾਉਂਦੇ ਆ।
ਵੀ ਨਿਹਾਲ ਨੂੰ ਗਿਫਟ ਮਿਲ ਗਿਆ ਮੋਟਰਸਾਈਕਲ।
ਟਰੈਕਟਰ ਤਾਂ ਹੁਣ ਛੋਟਾ ਜਿਹਾ ਹੀ ਲੱਗਦਾ।
ਪੈਰ ਰੱਖ ਰੇਸ ਰੇਸ ਦੇ ਨਹੀਂ ਕੀ ਕਰਨਾ?
ਡਬਲ ਬੈਟਰੀ ਹੈ। ਕੋਈ ਨੀ, ਪੈਰ ਨਾਲ ਰੇਸ ਹੋਣੀ ਹੈ ਇਹਦੀ, ਪੈਰ ਨਾਲ ਰੇਸ, ਪੈਰ ਨਾਲ ਰੇਸ, ਪੈਰ ਦੱਬ।
ਨਿਹਾਲ, ਇੱਧਰ ਦੇਖੋ। ਨਹੀਂ, ਰਹਿਣ ਦੇ ਹੱਲੇ, ਰੇਸ ਨਾ ਦਬਾਏ ਤਾਂ ਫੋਟੋ ਕਰਾ ਨਿਹਾਲ ਇੱਧਰ।
ਓਏ।
ਰੁਕ ਜਾ, ਰੁਕ ਜਾ।
ਪੈਰ ਦੇ ਬੱਚੇ।
ਇੱਧਰ ਦੇਖ ਲਾ ਤੂੰ।
ਇੱਧਰ ਦੇਖ ਨਿਹਾਲ, ਇੱਧਰ ਦੇਖੋ ਬੇਟੇ, ਆ।
ਸਾਹਮਣੇ ਦੇਖ। ਅੱਛਾ, ਉਧਰ Photo ਖਿੱਚ ਰਹੇ ਆ।
Yes.
ਚੱਲ ਨਿਹਾਲ।
ਇਹ ਬਾਈਕ ਐਂ ਕਰਦੇ ਸਾਰੇ ਜਵਾਕਾਂ ਨੇ।
ਹੁਣ ਆਪਾਂ ਤਿੰਨੋਂ ਫੋਟੋ ਕਰਾ
ਇਹਨੂੰ ਐ ਕਰ ਲਾ ਹੁਣ।
ਇਹਨੂੰ ਐਵੇਂ ਨਹੀਂ।
ਇਹਨੂੰ ਐਂ ਐਂ ਘੁਮਾ ਲੈ ਇੱਧਰ।
ਇਹ ਵਾਲਾ। ਹੁਣ ਰੇਸ ਦੇ ਰੇਸ।
ਇੱਕ ਮਿੰਟ, ਸਾਰੇ ਬੱਚੇ ਕਾਲੇ ਕਾਲੇ ਇਹਦੇ ਕੋਲ ਖੜ ਕੇ ਫੋਟੋ ਕਰਾ।
ਕਰਾ ਲਓ ਜਵਾਕ ਜਵਾਕ ਸਾਰੇ। ਆ ਜਾਓ ਬੱਚੇ। ਆ ਜਾ ਪੁੱਤ, ਆ ਜਾ।
ਕੀ ਹੋ ਗਿਆ? ਚਲ ਕੋਈ ਨਾ, ਰਹਿਣ ਦੇ ਫਿਰ ਖੜੀ।
ਬਹਿ ਜਾਓ, ਕੋਈ ਨਾ, ਬਹਿ ਜਾਓ ਤੁਸੀਂ, ਬਹਿ ਜਾਓ।
ਬਹਿ ਜਾਓ, ਕੋਈ ਨਾ।
ਇੱਧਰ ਦੇਖੋ ਤੁਸੀਂ, ਇੱਧਰ ਦੇਖੋ ਨਿਹਾਲ।
ਉਹ ਦੇਖ, ਉਹ ਦੇਖ ਕੈਮਰੇ।
ਇੱਧਰ ਦੇਖੋ ਜਸਮਨ, ਹੱਥ ਥੱਲੇ ਕਰ।
ਕੱਲ ਨੂੰ ਨਾ।
ਇੱਧਰ ਦੇਖ ਨਿਹਾਲ, ਆ ਦੇਖ ਬੇਟੇ ਨਿਹਾਲ।
ਜਸਨ, ਤੈਨੂੰ ਤੂੰ ਨਹੀਂ ਦੇਖਦਾ ਇਹਨੂੰ ਇਹ ਪੈਰ ਨਾਲ ਦੇ।
ਜੀਪ ਵੀ ਉਦਾਂ ਹੀ ਪਈ ਆ, ਇੱਕ ਸਲਾਈਡ ਪਈ ਆ, ਉਹ ਵੀ ਉਦਾਂ ਹੀ ਪਈ ਆ।
ਪੈਰ ਨਾਲ ਰੇਸ ਦੇ ਉੱਪਰ। ਇਹ ਕੀ ਹੁੰਦਾ?
ਉਹ ਪਿੱਛੇ ਨੂੰ ਬੈਕ ਕਰਤਾ ਇਹਨੇ, ਬੈਕ ਲਾਤਾ ਆ, ਬੈਕ ਗੇਅਰ ਲਾਤਾ ਇਹਨੇ, ਪਿੱਛੇ ਨੂੰ ਜਾਣ ਲੱਗਾ ਮੋਟਰਸਾਈਕਲ।
ਹੁਣ ਦੱਬ।
ਚਲੋ ਬਾਹਰ ਚਲਾਇਓ ਬੇਟੇ, ਅੰਦਰ ਹੀ ਚੱਲਣਾ ਹੈ।
ਬਾਹਰੇ ਹੋ ਕਾਨੂੰਨ।
ਸਮਝ ਹੀ ਨਹੀਂ
ਬਾਹਰੇ ਚਲਾ।
ਹਾਂ, ਚੱਲ।
ਜਾਂ ਬਾਹਰੇ ਕੱਢ ਕੇ ਦੇ।
ਕੇ ਚਲਾ ਲਓ।
ਬਾਹਰੇ ਚਲਾ ਕੇ ਦੇ।
ਓਏ।
ਲੈ।
ਚੱਲ ਚਲਾ ਵੀ ਹੁਣ, ਚਲਾ ਇਹਨੂੰ।
ਬੈਕ ਨਹੀਂ ਪਾਉਣਾ ਬੇਟੇ, ਬੈਕ ਨਹੀਂ ਕਰਨਾ।
ਨਹੀਂ ਨਹੀਂ।
ਮਗਰ ਕੇਕ ਚ ਨਾ ਵੱਜੇ।
ਰੇਸ ਤੇ ਪੈਰ ਰੱਖੋ, ਰੇਸ ਤੇ, ਰੇਸ ਦੇ।
ਨਿਹਾਲ ਸਿੰਘ।
ਪੈਰ ਨਹੀਂ ਘੁੰਮਦੇ।
ਇੱਕ ਮਿੰਟ, ਆਹ ਰੱਖਣਾ ਵਿੱਚ ਉੱਧਰ।
ਜਾਂ ਲੈ ਆਪਾਂ ਇਹਨੂੰ।